ਵੀ ਬਰਨਾਲੇ ਸ਼ਹਿਰ ਦੇ ਵਿੱਚ ਸਭ ਤੋਂ ਤਕੜਾ ਮੇਲਾ ਲੱਗਣ ਜਾ ਰਿਹਾ, ਸਹੀ ਇੱਕ ਮਹੀਨੇ ਵਾਸਤੇ ਮੇਲਾ ਲੱਗੂ ਆ। ਬਾਈ ਹੋਰੇ ਮੇਲਾ ਆਏ ਵਾਰੀ ਲਾ ਕੇ ਜਾਂਦੇ ਨੇ ਇੱਥੇ ਟੌਪ ਦਾ। ਤੇ ਐਂਟਰੀ ਜਹਾਜ਼ ਵਿੱਚ ਦੀ ਹੋਊ, ਜਹਾਜ਼ ਚੈੱਕ ਕਰਾ ਦੇ ਇੱਕ ਵਾਰੀ ਬਈ ਯਾਰ। ਟਿਕਟ ਬਹੁਤ ਮਹਿੰਗੀ ਆ ਜਹਾਜ਼ ਦੀ ਤਾਂ ਯਾਰ, ਐਂਟਰੀ ਦੀ ਫਿਰ।
ਨਹੀਂ ਨਹੀਂ, ਮਹਿੰਗੀ ਤਾਂ ਕੁਛ ਨਹੀਂ ਹੈ ਜੀ।
ਹੈਂ?
30 ਰੁਪਏ ਹੀ ਹੈ ਸਿਰਫ।
ਨਹੀਂ ਨਹੀਂ ਵੀ, ਜਾਇਜ਼ ਜਾਇਜ਼ ਕਰੋ ਮਾੜਾ ਮੋਟਾ ਸਿਸਟਮ।
ਜਾਇਜ਼ ਜਾਇਜ਼ ਕਿਵੇਂ, ਕੀ ਕਰੀਏ, ਤੁਸੀਂ ਦੱਸੋ।
ਐਂ ਕਰਦੇ ਆ, ਐਂਟਰੀ ਫ੍ਰੀ ਕਰਾ ਦਈਏ ਫਿਰ।
ਨਾ ਨਾ, ਐਂਟਰੀ ਫ੍ਰੀ ਦਾ ਫਿਰ ਸਾਨੂੰ ਕੀ ਬਚੂਗਾ?
ਚਲ ਐਂ ਕਰਦੇ ਆ ਬਈ, ਵੀਡੀਓ ਬੰਦਾ ਸ਼ੇਅਰ ਕਰਕੇ ਆਜੂ, ਸਟੋਰੀ ਲਾ ਕੇ ਆਜੂ।
ਹਾਂਜੀ।
ਇਹ ਪਹਿਲੇ 2 ਦਿਨ, 16 ਤਰੀਕ ਨੂੰ ਪਹਿਲਾ ਦਿਨ ਆ, 17 ਨੂੰ ਦੂਜਾ ਦਿਨ ਆ, ਐਂਟਰੀ ਫ੍ਰੀ ਕਰਤੀ। ਕੁਛ ਨਹੀਂ ਹੁੰਦਾ, ਦੇਖੀ ਕਰ ਦਾਂਗੇ।
ਚਲੋ, ਕਰ ਦਾਂਗੇ। ਹਾਂਜੀ।
ਲੈ ਵੀ ਬੰਦਾ ਵੀਡੀਓ ਸ਼ੇਅਰ ਕਰ ਦੇ ਤੇ ਸਟੋਰੀ ਲਾ ਦੇ। ਅੱਛਾ, ਇਹ ਗੱਲ ਨਹੀਂ ਹੈਗੀ ਵੀ ਝੂਲੇ ਹੋਣਗੇ ਇਕੱਲੇ ਬਈ, ਚੀਜ਼ਾਂ ਗਿਣਾ ਦਿਓ ਹੁਣ, ਸੇਲਾਂ ਸੂਲਾਂ ਵੀ ਲੱਗਣਗੀਆਂ ਅੰਦਰ?
ਇੱਥੇ ਘੱਟੋ ਘੱਟ 50 ਤੋਂ 60 ਤਾਂ ਸਟਾਲਾਂ ਲੱਗ ਰਹੀਆਂ ਨੇ।
ਹਾਂ।
ਜਿਹਦੇ ਚ ਖਾਣ ਪੀਣ ਦੀ ਇੰਨੀ ਇੰਨੀ ਆਈਟਮਾਂ, ਜਿਹੜੀ ਚੀਜ਼ ਅੱਜ ਤੱਕ ਬਰਨਾਲੇ 'ਚ ਲੱਗੀਆਂ ਨਹੀਂ।
ਹਾਂ।
ਕੱਪੜਿਆਂ ਦੀ ਸਟਾਲਾਂ, ਜਿਹੜੀ 100 ਰੁਪਏ ਤੋਂ ਕੱਪੜਾ ਸਟਾਰਟ ਹੈ।
ਹਾਂ। 100 ਰੁਪਏ ਤੋਂ ਕੱਪੜਾ?
ਬ੍ਰਾਂਡਡ ਕੱਪੜਾ 100 ਰੁਪਏ।
ਵਧੀਆ ਕੁਆਲਿਟੀ ਵਾਲਾ।
ਵਧੀਆ ਕੁਆਲਿਟੀ।
ਲਾਟ ਦਾ ਮਾਲ ਹੈ।
बिल्कुल वुलन का बहुत बढ़िया क्वालिटी का 100 रुपए से कपड़ा स्टार्ट।
ਕਿਆ ਬਾਤ ਹੈ ਬਈ ਯਾਰ, ਸਿਰਾ ਕਰਾਇਆ ਪਿਆ। ਤੇ ਅੱਜ ਮੈਂ ਹੁਣ ਆਹ ਝੂਲੇ, ਇਹ ਕਿੰਨੇ ਤਰ੍ਹਾਂ ਦੇ ਨੇ ਹੁਣ ਆਪਣੇ ਕੋਲੇ?
ਝੂਲੇ ਆਪਣੇ ਕੋਲ ਟੋਟਲ 20 ਪ੍ਰਕਾਰ ਦੇ ਝੂਲੇ ਨੇ, ਛੋਟੇ ਵੱਡੇ ਸਭ ਮਿਲਾ ਕੇ।
ਅੱਛਾ, ਤੇ ਬੰਦਾ ਵੀ ਚਾਹੇ ਕੱਲਾ ਵੀ ਆ ਜੇ, ਚਾਹੇ ਫੈਮਿਲੀ ਨਾਲ ਆ ਜੇ, ਦੋਸਤਾਂ ਨਾਲ ਆ ਜੇ।
ਪੂਰਾ ਮਨੋਰੰਜਨ ਮੇਲਾ ਹੈ ਫੈਮਿਲੀ ਕੇ ਹਿਸਾਬ का ਬਿਲਕੁਲ।
ਫੈਮਿਲੀ ਦੇ ਵਾਲਾ ਸਿਸਟਮ ਆ ਸਾਰਾ।
ਜਿਵੇਂ ਹੋਰ ਮੇਲਾ 'ਚ ਦੇਖਿਆ ਜਾਂਦਾ ਹੈ, वो उस हिसाब ਦਾ ਮੇਲਾ नहीं है।
ਉਹ ਕੰਮ ਨਹੀਂ ਹੈਗਾ।
ये एक एग्जीबिशन है बहुत अच्छी, जिसके अंदर सिक्योरिटी का भी पूरा ध्यान रखा जाएगा, साफ सफाई का भी, हर चीज से इस मेले को मतलब भी बरनाला शहर वासी जो बिल्कुल पसंद करेंगे इस मेले को।
ਅੱਛਾ। ਦਿਨ ਦੇ ਵਿੱਚ ਤਾਂ ਹੈਗੀ ਆ ਘੈਂਟ ਕੰਮ, ਰਾਤ ਨੂੰ ਕੀ ਸਪੈਸ਼ਲ ਕਰ ਰੱਖਿਆ ਤੁਸੀਂ?
ਰਾਤ ਨੂੰ ਛਤਰੀਆਂ ਲਾਈ ਹੋਈ ਹੈ, ਉਹ ਤੁਸੀਂ ਦੇਖੋਗੇ ਗੈਲਰੀ ਬਣ ਰਹੀ ਹੈ ਜਿਹੜੀ ਇੱਥੇ।
ਉਹ ਛਤਰੀਆਂ ਜਿਹੀਆਂ ਲਾ ਰੱਖੀਆਂ ਜਿਹੜੀਆਂ। ਅੱਛਾ।
ਸਪੈਸ਼ਲ ਡੈਕੋਰੇਸ਼ਨ ਹੈ।
ਹਾਂ।
ਉਹ ਦਿਨ 'ਚ ਵੀ ਅੱਛੀ ਲੱਗੂਗੀ, ਪਰ ਰਾਤ 'ਚ ਹੋਰ ਵੀ ਜ਼ਿਆਦਾ ਅੱਛੀ ਲੱਗੂਗੀ ਜਦੋਂ ਲੜੀਆਂ ਚੱਲਣਗੀਆਂ ਉਹਦੀਆਂ।
ਫੋਟੋਆਂ ਫੋਟੋਆਂ ਕਰਾਉਣ ਆਵੇ ਬੰਦਾ ਵੀ ਸਿਰਾ ਹੋ ਜੇ।
ਬਿਲਕੁਲ। यहाँ पे 10 प्रकार के तो सेल्फी पॉइंट्स बन रहे हैं बड़े बड़े।
10 ਤਰ੍ਹਾਂ ਦੇ?
10 ਤਰ੍ਹਾਂ ਦੇ ਵੱਡੇ ਵੱਡੇ ਸੈਲਫੀ ਪੁਆਇੰਟ ਬਣਨਗੇ ਹਲੇ।
ਲੈ ਵੀ ਘੈਂਟ ਆ ਮਾਹੌਲ। ਅੱਛਾ, ਲੋਕੇਸ਼ਨ ਕੀ ਹੈ ਆਪਣੀ? ਦੁਸਹਿਰਾ ਗਰਾਊਂਡ?
ਦੁਸਹਿਰਾ ਗਰਾਊਂਡ, 25 ਏਕੜ, ਫੁਆਰਾ ਚੌਕ ਕੇ ਪਾਸ, ਬਰਨਾਲਾ।
ਹਾਂ। ਬਰਨਾਲਾ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਬਰਨਾਲੇ ਵਾਲੇ ਖਾਸ ਯਾਰਾਂ ਬੇਲੀਆਂ ਤੱਕ।